ਅੱਜ ਸਥਾਨਕ ਪਟੇਲ ਮੈਮੋਰੀਅਲ ਨੈਸ਼ਨਲ ਕਾਲਜ ਦੀ ਪ੍ਰਬੰਧਕੀ ਕਮੇਟੀ ਦੇ ਪ੍ਰਧਾਨ ਅਤੇ ਹੋਰ ਅਹੁਦੇਦਾਰਾਂ ਦੀ ਚੋਣ ਰਿਟਰਨਿੰਗ ਅਫਸਰ ਸੀਨੀਅਰ ਮੈਂਬਰ ਵਿਜੇ ਗੁਪਤਾ ਦੀ ਦੇਖਰੇਖ ਦੇ ਵਿੱਚ ਹੋਈ। ਇਸ ਦੇ ਵਿੱਚ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਦੇਵਕੀ ਨੰਦਨ ਨੇ ਪ੍ਰਧਾਨਗੀ ਦਾ ਵਕਾਰੀ ਚੋਣ ਆਪਣੇ ਵਿਰੋਧੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਰਾਕੇਸ਼ ਕੁਕਰੇਜਾ ਰਿੰਕੂ ਨੂੰ ਸੱਤ ਵੋਟਾਂ ਦੇ ਨਾਲ ਹਰਾ ਦਿੱਤਾ। ਚੋਣ ਅਧਿਕਾਰੀ ਵਿਜੇ ਗੁਪਤਾ ਨੇ ਦੱਸਿਆ ਹੈ ਕਿ ਦੇਵਕੀ ਨੰਦਨ ਨੂੰ ਪੈਂਹਠ ਵੋਟਾਂ ਮਿਲੀਆਂ ਨੇ ਅਤੇ ਰਾਕੇਸ਼ ਕੁਕਰੇਜਾ ਨੂੰ ਅਠਵੰਜਾ ਵੋਟਾਂ ਦੇ ਨਾਲ ਸਬਰ ਕਰਨਾ ਪਿਆ। ਮੀਤ ਪ੍ਰਧਾਨ ਦੇ ਅਹੁਦੇ ਲਈ ਸਿਰਫ ਇੱਕ ਉਮੀਦਵਾਰ ਹਰਪ੍ਰੀਤ ਸਿੰਘ ਦੂਆ ਨੇ ਹੀ ਨਾਮਜ਼ਦਗੀ ਪੱਤਰ ਭਰੇ ਸਨ ਅਤੇ ਉਹ ਪਹਿਲਾਂ ਹੀ ਬਿਨਾਂ ਮੁਕਾਬਲੇ ਜੇਤੂ ਕਰਾਰ ਰਹਿ ਚੁੱਕੇ ਨੇ। ਇਸੇ ਤਰ੍ਹਾਂ ਜਨਰਲ ਸਕੱਤਰ ਦੇ ਲਈ ਮਨਜੋਤ ਸਿੰਘ ਅਤੇ ਕਮਲ ਟੰਡਨ ਦੋ ਉਮੀਦਵਾਰਾਂ ਨੇ ਨਾਮਜ਼ਦਗੀ ਪੱਤਰ ਭਰੇ ਸਨ, ਪਰ ਕਮਲ ਟੰਡਨ ਦੇ ਵੱਲੋਂ ਕਾਗਜ਼ੀ ਵਾਪਸੀ ਲਏ ਜਾਣ ਕਾਰਨ ਅਮਨਜੋਤ ਸਿੰਘ ਨੇ ਵੀ ਬਿਨਾਂ ਮੁਕਾਬਲੇ ਚੋਣ ਜਿੱਤ ਲਈ। ਇਸ ਤੋਂ ਬਾਅਦ ਵਿਜੇ ਗੁਪਤਾ ਨੇ ਦੱਸਿਆ ਹੈ ਕਿ ਸਕੱਤਰ ਦੇ ਅਹੁਦੇ ਦੇ ਲਈ ਵਿਜੇ ਆਰੀਆ ਅਤੇ ਚਿਰਾਗ ਕਾਲੜਾ ਨੇ ਨਾਮਜ਼ਦਗੀ ਪੱਤਰ ਭਰੇ ਸਨ, ਪਰ ਇਸ ਮੁਕਾਬਲੇ ਦੇ ਵਿੱਚ ਵਿਜੇ ਆਰੀਆ ਚਾਰ ਵੋਟਾਂ ਦੇ ਫਰਕ ਦੇ ਨਾਲ ਚਿਰਾਗ ਕਾਲੜਾ ਤੇ ਜਿੱਤ ਗਏ। ਆਰੀਆ ਨੂੰ ਤਰੇਹਠ ਵੋਟਾਂ ਪਈਆਂ, ਜਦੋਂ ਕਿ ਕਾਲੜਾ ਨੂੰ ਉਨਾਹਠ ਵੋਟਾਂ ਪੈ ਸਕੀਆਂ। ਅੰਤ ਦੇ ਵਿੱਚ ਉਹਨਾਂ ਦੱਸਿਆ ਹੈ ਕਿ ਖਜ਼ਾਨਚੀ ਦੇ ਅਹੁਦੇ ਦੇ ਲਈ ਵੀ ਦੋ ਨਾਮਜ਼ਦਗੀ ਪੱਤਰ ਭਰੇ ਗਏ ਸਨ ਅਤੇ ਰਿਤੇਸ਼ ਬਾਂਸਲ ਨੇ ਇਹ ਮੁਕਾਬਲਾ ਨੌਂ ਵੋਟਾਂ ਦੇ ਨਾਲ ਜਿੱਤ ਲਿਆ। ਇਸ ਮੌਕੇ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਨੇ ਦੇਵਕੀ ਨੰਦਨ, ਹਰਪ੍ਰੀਤ ਸਿੰਘ ਦੂਆ ਅਤੇ ਵਿਜੇ ਆਰੀਆ ਸਮੇਤ ਹੋਰ ਜੇਤੂ ਉਮੀਦਵਾਰਾਂ ਨੂੰ ਵਧਾਈ ਦਿੰਦਿਆਂ ਹੋਇਆਂ ਸਰੋਪਾ ਪਾ ਕੇ ਉਹਨਾਂ ਨੂੰ ਸਨਮਾਨਿਤ ਕਰਦਿਆਂ ਕਿਹਾ ਹੈ ਕਿ ਇਸ ਵਿੱਦਿਆ ਦੇ ਮੰਦਿਰ ਦੇ ਲਈ ਹੋਈ ਚੋਣ ਬਹੁਤ ਪਾਰਦਰਸ਼ਤਾ ਦੇ ਨਾਲ ਹੋਈ ਹੈ ਅਤੇ ਇਸ ਦਾ ਸਿਹਰਾ ਚੋਣ ਅਧਿਕਾਰੀ ਵਿਜੇ ਗੁਪਤਾ ਨੂੰ ਜਾਂਦਾ ਹੈ। ਇਸੇ ਤਰ੍ਹਾਂ ਸਾਬਕਾ ਵਿਧਾਇਕ ਮਦਨ ਲਾਲ ਜਲਾਲਪੁਰੀ ਨੇ ਮੌਕੇ ਦੇ ਉੱਤੇ ਕਿਹਾ ਹੈ ਕਿ ਸੱਤਾਧਾਰੀ ਦੀ ਨੀਅਤ ਸਾਫ਼ ਨਹੀਂ ਸੀ ਅਤੇ ਉਹ ਵਿੱਦਿਅਕ ਅਦਾਰੇ ਦੇ ਵਿੱਚ ਹੇਰਾਫੇਰੀ ਕਰਵਾਉਣਾ ਚਾਹੁੰਦੇ ਸਨ ਅਤੇ ਜਿਸ ਕਾਰਨ ਉਹਨਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਕਰਵਾਈ, ਜਦੋਂ ਕਿ ਅੱਜ ਤੱਕ ਦੇ ਇਤਿਹਾਸ ਦੇ ਵਿੱਚ ਕਦੇ ਨਹੀਂ ਹੋਇਆ। ਦੱਸਣਯੋਗ ਹੈ ਕਿ ਸਥਾਨਕ ਪਟੇਲ ਕਾਲਜ ਇਸ ਖੇਤਰ ਦਾ ਇੱਕੋ ਇੱਕ ਵੱਡਾ ਵਿੱਦਿਅਕ ਅਦਾਰਾ ਹੈ ਅਤੇ ਇਸ ਦੀ ਪ੍ਰਬੰਧਕੀ ਕਮੇਟੀ ਦੀ ਚੋਣ ਹਰ ਤਿੰਨ ਸਾਲ ਬਾਅਦ ਹੁੰਦੀ ਹੈ ਅਤੇ ਵੱਖ-ਵੱਖ ਸਿਆਸੀ ਪਾਰਟੀਆਂ ਇਸ ਚੋਣ ਨੂੰ ਜਿੱਤਣ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਗਾ ਦਿੰਦੀਆਂ ਨੇ।
ਮੈਂ ਅੱਜ ਦਾ ਰਿਜ਼ਲਟ ਅਨਾਉਂਸ ਕਰਨ ਲੱਗਾ ਤੁਹਾਨੂੰ, ਤਿੰਨ ਸੀਟਾਂ ਦਾ ਜਿਹੜਾ ਰਿਜ਼ਲਟ ਹੈ ਨਾ ਜੀ। ਜੇ ਪ੍ਰੈਜ਼ੀਡੈਂਟ ਵਾਸਤੇ ਸ਼੍ਰੀ ਦੇਵਕੀ ਨੰਦਨ ਇਲੈਕਟਡ,
ਕਿੰਨੀ ਵੋਟਾਂ ਤੇ ਕਿੰਨੀ ਵੋਟਾਂ ਤੇ?
ਉਹਨਾਂ ਨੂੰ ਪੈਂਹਠ ਵੋਟਾਂ ਪਈਆਂ ਜੀ, ਰਕੇਸ਼ ਕੁਮਾਰ ਨੂੰ ਅਠਵੰਜਾ, ਅਠਵੰਜਾ, ਸੱਤ ਵੋਟਾਂ।
ਸੱਤ ਵੋਟਾਂ ਦਾ ਫਰਕ।
ਹਾਂਜੀ, ਔਰ ਉਸ ਤੋਂ ਬਾਅਦ ਆਪਣਾ ਫਾਈਨਾਂਸ ਸੈਕਟਰੀ ਵਾਸਤੇ ਰਕੇਸ਼ ਬ- ਰਿਤੇਸ਼ ਬਾਂਸਲ ਜੀ ਜਿੱਤੇ ਹੈ, ਉਹਨਾਂ ਨੂੰ ਛਿਆਹਠ ਵੋਟਾਂ ਪਈਆਂ ਰਿਤੇਸ਼ ਬਾਂਸਲ ਨੂੰ, ਔਰ ਅਭਿਨਵ ਰਾਏ ਨੂੰ ਸਤਵੰਜਾ ਵੋਟਾਂ, ਸਤਵੰਜਾ।
ਅੱਛਾ, ਨੌ ਵੋਟਾਂ ਨਾਲ।
ਸੈਕਟਰੀ ਵਾਸਤੇ ਮਿਸਟਰ ਵਿਜੇ ਆਰਿਆ ਜਿੱਤੇ ਹੈ ਜੀ, ਤਰੇਹਠ ਵੋਟਾਂ, ਔਰ ਚਿਰਾਗ ਕਲਰਾ ਜੀ ਨੂੰ ਪਈਆਂ ਉਨਾਹਠ ਵੋਟਾਂ। ਤੇ ਇਹ ਅੱਜ ਦਾ ਰਿਜ਼ਲਟ ਹੈ ਤੇ ਬਾਕੀ ਦੋ ਸਾਡੇ ਅਨਅਪੋਜ਼ਡ ਹੋ ਚੁੱਕੇ ਪਹਿਲਾਂ ਦੇ ਜੀ।
ਧੰਨਵਾਦ।
ਇਹ ਇਲੈਕਸ਼ਨ ਹੋਈ ਆ
ਹਾਂਜੀ ਹਾਂਜੀ
ਤਾਂ ਕਾਫੀ ਦਬਾਅ ਦੇ ਹੇਠ ਮੈਂਬਰ ਸੀਗੇ, ਪਰੰਤੂ ਮੈਂ ਮੁਬਾਰਕ ਦਿੰਦਾ ਸਾਰਿਆਂ ਮੈਂਬਰਾਂ ਨੂੰ ਕਿ ਪੂਰੇ ਮੈਂਬਰਾਂ ਨੇ ਆ ਕੇ, ਸਿਰਫ ਸਿਰਫ ਇੱਕ ਮੈਂਬਰ ਸਾਡਾ ਵਿੱਚੋਂ ਗੈਰ ਹਾਜ਼ਰ ਰਿਹਾ ਤੇ ਬਾਕੀ ਸਾਰੇ ਮੈਂਬਰਾਂ ਨੇ ਆਪਣੀ ਵੋਟ ਪਾਈ ਆ ਔਰ ਉਹਨਾਂ ਨੇ ਆਪਣੀ ਮਰਜ਼ੀ ਨਾਲ ਜਿਹੜਾ ਹੈ, ਆਪਣੀ ਇੱਛਾ ਨਾਲ ਜਿਹੜਾ ਕੈਂਡੀਡੇਟ ਚੁਣਿਆ। ਔਰ ਮੈਂ ਸਭ ਤੋਂ ਜ਼ਿਆਦਾ ਮੈਂ ਐਪਰੀਸ਼ੀਏਟ ਕਰਾਂਗਾ ਵਿਜੇ ਗੁਪਤਾ ਜੀ ਨੂੰ, ਵਿਜੇ ਗੁਪਤਾ ਜੀ, ਜਿਨ੍ਹਾਂ ਨੇ ਬੜੇ ਅੱਛੇ ਤਰੀਕੇ ਦੇ ਨਾਲ ਜਿਹੜਾ ਹੈ ਇਸ ਕੰਮ ਨੂੰ, ਜੋ ਉਹਨਾਂ ਨੇ ਡਿਊਟੀ ਲਗਾਈ ਸੀ, ਪੂਰੀ ਮੈਨੇਜਮੈਂਟ ਨੇ ਬੜੀ ਇਮਾਨਦਾਰੀ ਨਾਲ ਤਨਦੇਹੀ ਨਾਲ ਨਿਭਾਈ ਹੈ।
ਇੰਪਾਰਸ਼ਲ ਇਲੈਕਸ਼ਨ ਹੋਇਆ।
ਇਹ ਬਾ- ਜਿਹੜੀ VOTING ਹੋਈ ਹੈ, ਉਹ ਬਹੁਤ ਵਧੀਆ ਤਰੀਕੇ ਨਾਲ ਹੋਈ ਹੈ ਜੀ।
ਮੈਂ ਜਿੰਨਾ ਸ- ਸਭ ਮੈਂਬਰ ਦਾ ਬਹੁਤ ਹੀ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਮੇਰੇ ਫੇਸ ਕਰਕੇ ਮੈਨੂੰ ਤੀਜੀ ਵਾਰ ਪ੍ਰਧਾਨ ਬਣਾਇਆ ਹੈ। ਮੈਂ ਉਹਨਾਂ ਦੇ ਜਿਹੜੇ ਵੀ ਇੱਛਾਵਾਂ ਨੇ, ਉਹ ਕੋਸ਼ਿਸ਼ ਕਰਦੇ ਹੋਏ ਜਿਤਨੀ ਵੀ ਮੇਰੀ ਮੇਰੀ ਤਾਕਤ ਹੈ, ਉਸ ਤੋਂ ਅ, ਆਪਣੇ ਕਾਲਜ ਦੀ ਡਿਵੈਲਪਮੈਂਟ ਵਾਸਤੇ ਕਰਾਂਗੇ ਉਹਨੂੰ।
ਪਹਿਲੇ ਤਿੰਨ ਪਹਿਲਾਂ ਤਿੰਨ ਪ੍ਰਾਇਓਰਟੀਜ਼ ਕੀ ਰਹਿਣਗੀਆਂ?
ਦੇਵਕੀ ਜੀ, ਸਭ ਤੋਂ ਪਹਿਲਾ ਕੰਮ ਕੀ ਰਹੇਗਾ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਐਜੂਕੇਸ਼ਨ ਦਾ ਜਿਹੜਾ ਵੀ ਜਿੰਨਾ ਲੈਵਲ ਚੱਲ ਰਿਹਾ, ਬਹੁਤ ਅੱਛਾ ਚੱਲ ਰਿਹਾ, ਉਸ ਤੋਂ ਬਹੁਤ ਬੈਟਰ ਕਰਾਂਗੇ।
ਯੂਜੀਸੀ ਵਾਲਾ ਕੰਮ।
ਯੂਜੀ
ਕੁਆਲਿਟੀ ਐਜੂਕੇਸ਼ਨ ਇੰਪਰੂਵ ਹੋਏਗੀ।
ਹਾਂ, ਇਹ ਬਿਲਕੁਲ ਕਰਾਂਗੇ ਜੀ ਤੇ ਸਪੋਰਟਸ ਦਾ ਵੀ ਬਹੁਤ ਖਿਆਲ ਕਰਾਂਗੇ, ਕਿਉਂਕਿ ਅੱਜ ਕੱਲ੍ਹ ਬੱਚੇ ਜਿਹੜੇ ਨੇ ਆਪਣਾ ਨਸ਼ੇ ਵੱਲ ਜਾ ਰਹੇ ਨੇ, ਉਹਨਾਂ ਨੂੰ ਸਪੋਰਟਸ ਦੇ ਵਿੱਚ ਖਿੱਚ ਕੇ ਉਹਨਾਂ ਨੂੰ ਵਧੀਆ ਕੰਮ ਕਰਾਵਾਂਗੇ।
ਹਾਂਜੀ ਕੰਬੋਜ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਜਿਹੜੇ ਅ, ਦੇਵਕੀ ਨੰਦਨ ਜੀ?
ਦੇਖੋ, ਪਹਿਲਾਂ ਤਾਂ ਮੈਂ ਅ, ਜਿਹੜੇ ਸਾਡੇ ਇੱਥੇ ਆਰਓ ਲਾਏ ਸੀਗੇ ਵਿਜੇ ਗੁਪਤਾ ਜੀ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਬਹੁਤ ਉਹਨਾਂ ਨੇ ਫੇਅਰ ਜਿਹੜੀ ਹੈਗੀ ਆ ਉਹ ਚੋਣ ਆ ਉਹ ਕਰਾਈ ਹੈਗੀ ਆ। ਤੇ ਕਿਉਂਕਿ ਮੈਂ ਨਿੱਜੀ ਤੌਰ ਤੇ ਵੀ ਉਹਨਾਂ ਨੂੰ ਜਾ ਕੇ ਬੇਨਤੀ ਕੀਤੀ ਸੀ ਔਰ ਉਹਨਾਂ ਨੇ ਅਸ਼ੋਰੈਂਸ ਦਿੱਤੀ ਸੀ ਕਿ ਕੋਈ ਵੀ ਮੈਂ ਮਤਲਬ ਕਿ ਉਹਨੇ ਕਿਹਾ ਬਿਲਕੁਲ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਏਗਾ। So I am very thankful to the Shri Vijay Gupta ji. ਤੇ ਦੂਜਾ ਮੈਂ ਸਾਰੇ ਇੱਕ ਸੌ ਪੱਚੀ ਦੇ ਇੱਕ ਸੌ ਪੱਚੀ ਮੈਂਬਰ ਸਾਹਿਬਾਨ ਦਾ ਬਹੁਤ ਬਹੁਤ ਮੈਂ ਮਤਲਬ ਕਿ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਬਹੁਤ ਵਧੀਆ ਜਿਹੜਾ ਇਹ ਚੋਣ ਆ ਜਿਹੜੀ ਕੀਤੀ ਹੈਗੀ ਆ, ਉਹਨਾਂ ਨੇ ਅੱਛੀ ਸੋਚ ਤੇ ਜਿਹੜਾ ਹੈਗਾ ਪਹਿਰਾ ਉਹ ਦਿੱਤਾ, ਕਿਉਂਕਿ ਦੇਵਕੀ ਨੰਦਨ ਜੀ ਜਿਹੜੇ ਪ੍ਰਧਾਨ ਬਣੇ ਹੈਗੇ ਆ ਤੇ ਇਹਨਾਂ ਨੇ ਪਹਿਲਾਂ ਵੀ ਇਹ ਬਹੁਤ ਵੱਡੀ ਸੰਸਥਾ, ਸਾਡਾ ਵਿੱਦਿਆ ਦਾ ਮੰਦਰ ਆ, ਸਾਡੇ ਬਜ਼ੁਰਗਾਂ ਨੇ ਇੱਕ ਇੱਕ ਇੱਟ ਆਪਣੇ ਆਪਣੇ ਮੋਢਿਆਂ ਤੇ ਰੱਖ ਕੇ ਮਤਲਬ ਕਿ ਜਿਹੜੀ ਹੈਗੀ ਆ ਇਸ ਸੰਸਥਾ ਨੂੰ ਆਰਗੇਨਾਈਜ਼ ਕੀਤਾ। ਸੋ ਉਹ ਉਹਨਾਂ ਦਾ ਮਤਲਬ ਕਿ ਮੈਂ ਤੁਹਾਨੂੰ ਦੱਸਦਾ ਕਿ ਅੱਜ ਜਿਹੜਾ ਇਹ ਨਿਰਮਾਣ ਜਿਹੜਾ ਇਸ ਸੰਸਥਾ ਦਾ ਹੋਇਆ ਸੀ ਤੇ ਦੋ ਵਾਰ ਪਹਿਲਾਂ ਪ੍ਰਧਾਨ ਰਹੇ ਆ, ਲੋਕਾਂ ਨੂੰ ਬਹੁਤ ਵੱਡਾ ਵਿਸ਼ਵਾਸ ਸੀ ਦੇਵਕੀ ਨੰਦਨ ਜੀ ਤੇ, ਤੇ ਉਹ ਬਿਲਕੁਲ ਮਤਲਬ ਕਹਿਣ ਦਾ ਵੀ ਜਿਹੜਾ ਹੈਗਾ ਉਹਨਾਂ ਨੇ ਠੀਕ ਫੈਸਲਾ ਲਿਆ ਤੇ ਇਹ ਬਣੇ ਆ। ਤੇ ਵਿਜੇ ਗੁਪ ਸਾਡੇ ਆਰੀਆ ਜੀ ਜਿਹੜੇ ਸੈਕਟਰੀ ਬਣੇ ਹੈਗੇ ਆ, ਸੋ ਉਹ ਵੀ ਮਤਲਬ ਕਿ ਅੱਛੇ ਪਰਿਵਾਰ ਤੋਂ ਨੇ ਤੇ ਅੱਛੇ ਤਰੀਕੇ ਦੇ ਨਾਲ ਜਿਹੜੀ ਉਹਨਾਂ ਨੇ ਜ਼ਿੰਮੇਵਾਰੀਆਂ ਬੜੀਆਂ ਵੱਡੀਆਂ ਐਨ ਜੀ ਓ 'ਚ ਕੰਮ ਕੀਤਾ, ਇਹਨਾਂ ਦੇ ਬਜ਼ੁਰਗਾਂ ਨੇ ਵੀ ਸੰਸਥਾ ਦੇ ਮੈਂਬਰ ਰਹੇ ਆ ਤੇ ਅੱਛੀ ਟੀਮ ਜਿਹੜੀ ਬਣੀ ਹੈ। ਦੂਜੇ ਜੇ ਜਿਹੜੇ ਕੋਈ ਵੀ ਫਾਈਨੈਂਸ ਸੈਕਟਰੀ ਬਣੇ ਆ, ਕੋਈ ਰਿਤੇਸ਼ ਬਾਂਸਲ, ਸੋ ਮੈਂ ਉਹਨਾਂ ਨੂੰ ਵੀ ਆਪਣੇ ਵੱਲੋਂ ਮੈਂ ਵਧਾਈ ਦਿੰਦਾ। ਤੇ ਨਾਲ ਨਾਲ ਦੋ ਸਾਡੇ ਇੱਥੇ ਜਿਹੜੇ ਯੂਨਾਨਿਮਸ ਬਣੇ ਸੀਗੇ, ਇੱਕ ਆਪਣਾ ਮੋਨੂ ਦੂਆ, ਹਰਪ੍ਰੀਤ ਸਿੰਘ ਦੂਆ, ਤੇ ਉਹ ਵੀ ਮਤਲਬ ਕਹਿਣ ਦਾ ਵੀ ਜਿਹੜਾ ਹੈ ਵਾਈਸ ਪ੍ਰੈਜ਼ੀਡੈਂਟ ਬਣਿਆ, ਸਾਡਾ ਬੱਚਾ ਹੀ ਹੈ ਉਹ। ਤੇ ਇਸੇ ਤਰੀਕੇ ਦੇ ਨਾਲ ਜਨਰਲ ਸੈਕਟਰੀ ਅਮਨਦੀਪ ਜਿਹੜੇ ਬਣੇ ਆ, ਉਹ ਵੀ ਸਾਡਾ ਬੱਚਾ ਹੀ ਹੈ। ਮੈਂ ਤਾਂ ਇਹਨਾਂ ਨੂੰ ਇਹ ਕਹਾਂਗਾ, ਕਿਉਂਕਿ ਨੰਦੀ ਜੀ ਬਹੁਤ ਸਿਆਣੇ ਆ, ਮੈਚਿਓਰਡ ਨੇ, ਕਿ ਇਹ ਸੰਸਥਾ ਨੂੰ ਬਹੁਤ ਅੱਗੇ ਲੈ ਕੇ ਜਾਣਗੇ ਸਾਰੇ ਰਲ ਕੇ। ਵੀ ਕਿਸੇ ਦੇਖੋ ਹੁਣ ਤੁਸੀਂ ਬਣ ਗਏ ਆ, ਕਿਸੇ ਪੋਲਿਟਿਕਸ 'ਚ ਨਹੀਂ ਪੈਣਾ ਤੁਸੀਂ ਤੇ ਇਸ ਸੰਸਥਾ ਨੂੰ ਅੱਗੇ ਲੈ ਕੇ ਜਾਣਾ। ਸੋ ਮੈਨੂੰ ਪੂਰਨ ਤੌਰ ਤੇ ਯਕੀਨ ਆ ਤੇ ਇਹ ਸੰਸਥਾ ਬਹੁਤ ਅੱਗੇ ਜਾਏਗੀ।
ਕੰਬੋਜ ਸਾਹਿਬ, ਇਹ, ਅ, ਇਲ- ਇਹਨਾਂ ਚੋਣਾਂ ਨੂੰ ਲੈ ਕੇ ਕਈ ਦਿਨਾਂ ਤੋਂ ਜਿਹੜੇ ਗਰਮਾ ਗਰਮੀ ਦਾ ਮਾਹੌਲ ਬਣ ਰਿਹਾ ਸੀਗਾ, ਜਿੱਦਾਂ ਵਿਜੇ ਆਰੀਆ ਜੀ ਦੀ ਵੀ ਵੀਡੀਓ ਵਾਇਰਲ ਹੋਈ ਸੀ ਤੇ ਅੱਜ ਵੀ ਅ, ਜਿਹੜਾ ਕਾਲਜ ਹੈ ਉਹਨੂੰ ਛਾਵਣੀ ਬਣਾ ਦਿੱਤਾ ਗਿਆ ਸੀ, ਬਹਿਸ ਵੀ ਹੋਈ ਹੈ।
ਦੇਖੋ, ਮੈਂ ਦੋ ਤਿੰਨ ਦਿਨ ਪਹਿਲਾਂ ਜਦੋਂ ਵਿਜੇ ਜੀ ਦੇ ਘਰੇ ਪਹਿਲਾਂ ਉੱਥੇ ਬਿਜਲੀ ਦੇ ਮੁਲਾਜ਼ਮ ਇਹਨਾਂ ਦਾ ਕਨੈਕਸ਼ਨ ਕੱਟਣ ਲਈ ਭੇਜਤੇ, ਜਦ ਕਿ ਕੋਈ ਡਿਊ ਨਹੀਂ ਸੀ ਇਹਨਾਂ ਦਾ ਖੜਾ। ਤੇ ਦੂਜਾ ਇਹਨਾਂ ਦੇ ਜਿਹੜੇ ਬਾਅਦ ਦੇ ਵਿੱਚ ਇੱਥੇ ਪੁਲਿਸ ਪ੍ਰਸ਼ਾਸਨ ਉਹਨਾਂ ਦੇ ਘਰ ਦੀ ਤਲਾਸ਼ੀ ਲੈਣ ਜਾਏ, ਟੂ ਓਨਲੀ ਟੂ ਪ੍ਰੈਸ਼ਰਾਈਜ਼, ਕਿ ਪ੍ਰੈਸ਼ਰਾਈਜ਼ ਕਰਨ ਦੇ ਮਾਰੇ ਕਿ ਇਹ ਪਿੱਛੇ ਹਟ ਜਾਣ। ਸੋ ਇਹ ਸਾਰਾ ਸ਼ਹਿਰ ਇਹਨਾਂ ਦੇ ਨਾਲ ਸੀ ਤੇ ਇਹ ਪ੍ਰੈਸ਼ਰਾਈਜ਼ ਨਹੀਂ ਹੋਏ। ਅੱਜ ਦੇਖੋ ਸ਼ਹਿਰ ਨੇ ਇਹਨਾਂ ਨੂੰ ਬਣਾ ਕੇ ਭੇਜਿਆ। ਤੇ ਦੂਜਾ, ਕਦੇ ਵੀ ਅਸੀਂ ਵੀ ਚੋਣਾਂ ਕਰਾਈਆਂ, ਸਾਡੇ ਤੋਂ ਪਹਿਲਾਂ ਇੱਥੇ ਰਾਜ ਖੁਰਾਨਾ ਜੀ ਰਹੇ, ਉਹਨਾਂ ਨੇ ਵੀ ਚੋਣਾਂ ਕਰਾਈਆਂ, ਪਰ ਕਦੇ ਵੀ ਐਦਾਂ ਦਾ ਛਾਉਣੀ ਨਹੀਂ ਬਣੀ। ਅੱਜ ਤੁਸੀਂ ਦੇਖੋ ਕਿ ਇਹਨੂੰ ਪੂਰੀ ਪੁਲਿਸ ਛਾਉਣੀ ਜਿਹੜਾ ਸੀਗਾ ਉਹ ਬਣਾਇਆ ਗਿਆ ਸੀ। ਜੇ ਸਾਰੇ ਲੋਕ ਇੱਕ ਲੱਖ ਇਕੱਠੇ ਨਾ ਹੁੰਦੇ ਤਾਂ ਹੋ ਸਕਦਾ ਕਿ ਇੱਥੇ ਕਾਫੀ ਕੁਛ ਮਤਲਬ ਕਹਿਣ ਦਾ ਵੀ ਇਸ ਰਿਜ਼ਲਟ ਵੀ ਇਹ ਜਿਹੜੇ ਆਣੇ ਸੀ ਉਹ ਨਹੀਂ ਆਣੇ ਆਣ ਦੇਣੇ ਸੀ ਇਹਨਾਂ ਨੇ, ਕਿਉਂਕਿ ਪ੍ਰੀਵੀਅਸ ਜਿਹੜਾ ਰਿਕਾਰਡ ਪੰਚਾਇਤਾਂ ਦੀਆਂ ਚੋਣਾਂ 'ਚ, ਮਿਊਨਿਸਪਲ ਕੌਂਸਲ ਦੀਆਂ ਚੋਣਾਂ ਜਿਹੜਾ ਰਿਹਾ, ਚਾਹੇ ਮੰਡੀ ਦੇ ਹੋਵੇ ਚਾਹੇ ਬਾਰ ਕੌਂਸਲ ਦੀ ਹੋਵੇ, ਇਹਨਾਂ ਨੇ ਹਰ ਥਾਂ ਤੇ ਮਤਲਬ ਕਹਿਣ ਦਾ ਵੀ ਜਿਹੜਾ ਹੈਗਾ ਦਖਲਅੰਦਾਜ਼ੀ ਜਿਹੜੀ ਵੱਡੇ ਪੈਮਾਨੇ ਤੇ ਕੀਤੀ ਆ। ਸੋ ਮੈਂ ਇਹ ਬਿਲਕੁਲ ਉਹਨਾਂ ਮਤਲਬ ਕਿ ਹੁਣ ਸ਼ਹਿਰ ਨਿਵਾਸੀਆਂ ਦਾ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ ਕਿ ਤੁਸੀਂ ਮੂੰਹ ਤੋੜਵਾਂ ਜਵਾਬ ਦਿੱਤਾ ਉਹਨਾਂ ਦੀ ਮਤਲਬ ਕਿ ਜਿਹੜੀ ਹੁੰਦੇ ਆ। ਨਹੀਂ, ਆਮ ਵੈਰੀ ਹੈਪੀ, ਪਰ ਦੁੱਖ ਆ ਥੋੜ੍ਹਾ ਜਿਹਾ ਇਸ ਗੱਲ ਦਾ ਕਿ ਮੇਰਾ ਬਹੁਤ ਪਿਆਰਾ ਸਾਡਾ ਬੱਚਾ ਹੀ ਹੈ ਆਪਣਾ ਰਾਏ, ਉਹ ਫਾਈਨਾਂਸ ਸੈਕਟਰੀ ਲਈ ਖੜੇ ਸੀ, he is a very brilliant boy, ਉਹ ਥੋੜ੍ਹਾ ਰਹਿ ਗਿਆ, ਕੋਈ ਗੱਲ ਨਹੀਂ ਹੈ। ਉਹਨਾਂ ਨੂੰ ਉਹ ਨੰਦੀ ਜੀ ਦੇ ਨਾਲ ਮਿਲ ਕੇ ਫੇਰ ਵੀ ਪੂਰਾ ਮਤਲਬ ਕਿ ਜਿਹੜਾ ਕੰਮ ਕਾਰ ਆ ਇਸ ਸੰਸਥਾ ਦੇ ਵਿੱਚ ਸਹਿਯੋਗ ਦੇਣਗੇ।
ਚੋਣ ਹੋਈ ਹੈ ਨਾ ਜੀ, ਇਹ ਸ਼ਹਿਰ ਦੇ ਪਤਵੰਤੇ ਸੱਜਣ ਜਿਹੜੇ ਮੇਨ ਰਾਜਪੁਰੇ ਦੀ ਕਰੀਮ ਕਹਿ ਸਕਦਾ ਮੈਂ ਵੀ, ਜਿਹੜੇ ਚੰਗੇ ਪਰਿਵਾਰ ਨੇ, ਉਹਨਾਂ ਦੀ ਵੋਟ ਹੈਗੀ ਹੈ।
ਇਹ ਵੋਟ 'ਤੇ ਕੋਈ ਆਪਾਂ ਕਹਿ ਨਹੀਂ ਸਕਦੇ ਕੋਈ ਵੱਡੀ ਬਾਹਲੀ ਜਿੱਤ ਹਾਰ, ਚੰਗੇ ਬੰਦੇ ਜਿਹੜੇ ਹਮੇਸ਼ਾ ਖੜ੍ਹੇ ਆ। ਦੇਵਕੀ ਨੰਦਨ ਨੂੰ ਪਹਿਲਾਂ ਹੀ ਪਤਾ ਸੀ ਵੀ ਇਹ ਬੰਦਾ ਜਿੱਤੂਗਾ। ਕਿਉਂ ਪਤਾ ਸੀ? ਵੀ ਪੁਰਾਣਾ ਵੀ ਇਹਦਾ ਤਜਰਬਾ ਲੋਕਾਂ ਦਾ ਵੀ ਇਹਦਾ ਜਿਹੜਾ ਬੱਚ ਜਿਹੜੀ ਸੋਚ ਆ ਬਹੁਤ ਵਧੀਆ, ਹਰ ਇੱਕ ਨੂੰ ਨਾਲ ਲੈ ਕੇ ਚੱਲਣਾ, ਹਰ ਇੱਕ ਦਾ ਸਤਿਕਾਰ ਕਰਨਾ। ਔਰ ਸਾਨੂੰ ਪਤਾ ਹੀ ਹੈ ਵੀ ਇਹ ਬੰਦੇ ਨੇ ਜਿੱਤਣਾ ਹੀ ਹੈ, ਹਰ ਬੰਦੇ ਦੀ ਸੋਚ ਸੀ ਵੀ ਇਹ ਬੰਦਾ ਜਿੱਤੂਗਾ। ਅੱਛਾ, ਮੈਂ ਤਾਂ ਇਹ ਵੀ ਕਹੂੰਗਾ ਵੀ ਜਿਹੜੇ ਵੀ ਪੰਜੇ ਬੰਦੇ ਸਾਡੇ ਬਣੇ ਆ, ਸਾਰੇ ਇਕੱਠੇ ਹੋ ਕੇ ਕੰਮ ਕਰਨ, ਰਲ ਕੇ ਚੱਲਣ। ਇਹਦੇ 'ਚ ਕੋਈ ਪਾਰਟੀਬਾਜ਼ੀ ਦੀ ਗੱਲ ਨਹੀਂ ਕਰਨੀ ਚਾਹੀਦੀ। ਇਹ ਕਾਲਜ ਇੱਕ ਸਾਡਾ ਜਿਹੜਾ ਹੈਗਾ ਨਾ, ਇੱਕ ਮੰਦਿਰ ਆ ਸਾਡਾ, ਜਿਹੜਾ ਕਿ ਸਾਰਿਆਂ ਦਾ ਸਾਂਝਾ, ਕੋਈ ਇਕੱਲੇ ਦਾ ਹੈ ਨਹੀਂ ਇਹ, ਅਤੇ ਕਿਸੇ ਨੂੰ ਹੁੰਮ ਨਹੀਂ ਕਰਨੀ ਚਾਹੀਦੀ ਮੈਂ ਮੈਂ ਹੀ ਇੱਥੇ ਦਾ ਸਾਰਾ ਕੁਛ। ਇਹਨਾਂ ਨੂੰ ਪੂਰੀ ਟੀਮ ਨੂੰ ਜਿਹੜੇ ਪੰਜ ਸਾਡੇ ਬੰਦੇ ਜਿੱਤੇ ਨੇ, ਬਣੇ ਨੇ, ਅਤੇ ਮੈਂ ਪੰਜਾਂ ਨੂੰ ਵਧਾਈ ਦਿੰਦਾ। ਆਸ ਕਰਦਾ ਵੀ ਸਾਡੇ ਜਿਹੜੇ ਪ੍ਰਧਾਨ ਜੀ ਨੇ ਬਹੁਤ ਸਿਆਣੇ ਨੇ, ਸਾਰਿਆਂ ਨੂੰ ਨਾਲ ਲੈ ਕੇ ਚੱਲ ਕੇ ਚੱਲ ਕੇ ਇਸ ਕਾਲਜ ਦੀ ਹੋਰ ਤਰੱਕੀ ਕਰਨ, ਸਕੂਲ ਦੀ ਤਰੱਕੀ ਕਰਨ, ਜੋ ਕਮੀਆਂ ਪਿੱਛੇ ਰਹੀਆਂ ਉਹਨੂੰ ਦੂਰ ਕਰਨ। ਇਹੀ ਮੇਰੇ ਵੱਲੋਂ ਸਾਰਿਆਂ ਨੂੰ।
मुद्दई लाख बुरा चाहे तो क्या होता है, वही होता है जो मंजूर खुदा होता है। ਇੱਥੇ ਜ਼ੁਲਮ ਤਸ਼ੱਦਦ ਦੀ ਇੰਤਹਾ ਹੋ ਚੁੱਕੀ ਸੀ, ਇਹ ਪੁਲਿਸ ਰਾਜ ਸੀਗਾ, ਉਹਦੇ ਉੱਤੇ ਅੱਜ ਸੱਚਾਈ ਨੇ ਜਿੱਤ ਪਾਈ ਹੈ। ਪੁਲਿਸ ਦੀ ਇੱਕ ਵੀ ਨਹੀਂ ਚੱਲੀ। ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ ਕਿ ਇੱਥੇ this way or that way ਅਸੀਂ ਆਪਣੇ ਕੈਂਡੀਡੇਟ ਨੂੰ ਨਹੀਂ ਜਿਤਾਵਾਂਗੇ। ਜਿਹੜੀ ਰੂਲਿੰਗ ਪਾਰਟੀ ਹੈ, ਉਹ ਆਪਣੇ ਵੱਲੋਂ ਕਿਸੇ ਕਿਸਮ ਦੀ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਬਾਕੀ ਇਹ ਹੈ ਵੀ ਝੂਠ ਦਾ ਬੇੜਾ ਗਰਕ ਹੋਇਆ, ਸੱਚਾਈ ਨਿੱਤਰ ਕੇ ਸਾਹਮਣੇ ਆ ਗਈ।
ਅੱਜ ਮੈਂ ਪਟੇਲ ਮੈਨੇਜ ਅ, ਪਟੇਲ ਮੈਨੇਜਮੈਂਟ ਸੁਸਾਇਟੀ ਦੇ ਇਲੈਕਸ਼ਨ ਹੋਏ ਸੀਗੇ, ਉਹਦੇ 'ਚ ਫਾਈਨਾਂਸ ਸੈਕਟਰੀ ਦੀ ਪੋਸਟ ਵਾਸਤੇ ਮੈਂ ਕੰਟੈਸਟ ਕੀਤਾ ਸੀਗਾ ਔਰ ਮੈਨੂੰ ਤੁਹਾਨੂੰ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈਗੀ ਵੀ ਮੈਂ ਇਸ ਇਲੈਕਸ਼ਨ ਨੂੰ ਜਿੱਤਿਆ ਹੈ ਔਰ ਸਾਰੇ ਮੈਂਬਰਸ ਦਾ ਮੈਂ ਧੰਨਵਾਦ ਕਰਦਾ ਹਾਂ ਔਰ ਕੋਸ਼ਿਸ਼ ਕਰਾਂਗੇ ਕਿ ਅੱਗੇ ਕਾਲਜ ਦੀ ਬਿਹਤਰੀ ਵਾਸਤੇ ਅਸੀਂ ਦਿਨ ਦੁੱਗਣੀ ਰਾਤ ਚੌਗੁਣੀ ਮਿਹਨਤ ਕਰਕੇ ਕਾਲਜ ਨੂੰ ਨਵੀਆਂ ਉਚਾਈਆਂ ਤੇ ਲੈ ਕੇ ਜਾਈਏ।
ਮੈਂ ਬਹੁਤ ਧੰਨਵਾਦੀ ਹਾਂ ਜੀ ਸਾਰਿਆਂ ਦਾ, ਸਾਰੇ ਮੈਂਬਰਾਂ ਦਾ, ਜਿਨ੍ਹਾਂ ਨੇ ਬੜੇ ਪੀਸਫੁਲ ਵੇ 'ਚ ਇਹ ਇਲੈਕਸ਼ਨਸ ਅੱਜ ਕੰਡਕਟ ਹੋਈਆਂ ਅਤੇ ਬੜਾ ਵਧੀਆ ਇਲੈਕਸ਼ਨ ਦਾ ਪ੍ਰੋਸੀਜਰ ਚੱਲਿਆ। ਕੋਈ ਵੀ ਇੱਦਾਂ ਦੀ ਉਹ ਕੋਈ ਵੀ ਗਲਤ ਚੀਜ਼ ਨਹੀਂ ਇਲੈਕਸ਼ਨ ਦੇ ਅੰਦਰ ਹੋਈ। ਬੜੇ ਪੀਸਫੁਲ ਤਰੀਕੇ ਨਾਲ ਹਰ ਮੈਂਬਰ ਨੇ ਵੋਟ ਪਾਈ ਹੈ। ਸਾਰੇ ਮੈਂਬਰਾਂ ਦਾ ਅਸੀਂ ਧੰਨਵਾਦੀ ਹਾਂ ਅਤੇ ਸਾਰੇ ਮੈਂਬਰਾਂ ਨੂੰ ਅਸੀਂ ਨਾਲ ਲੈ ਕੇ ਚੱਲਾਂਗੇ ਸੰਸਥਾ ਨੂੰ ਉੱਪਰ ਚਲਾ ਲੈ ਕੇ ਜਾਣ ਵਾਸਤੇ। ਤਨ ਮਨ ਧਨ ਨਾਲ ਜੋ ਵੀ ਸਾਡੇ ਤੋਂ ਹੋ ਸਕਦਾ ਹੈ, ਅਸੀਂ ਸੰਸਥਾ ਵਾਸਤੇ ਕੰਮ ਕਰਾਂਗੇ ਅਤੇ ਸੰਸਥਾ ਦੀ ਬਿਹਤਰੀ ਵਾਸਤੇ ਹਮੇਸ਼ਾ ਚੱਲਦੇ ਰਹਾਂਗੇ।
ਦੇਖੋ, ਸਾਡੇ ਬਾਂਸਲ ਸਾਹਿਬ ਫਾਈਨਾਂਸ ਬਣੇ ਆ ਅਤੇ ਆਪਣਾ ਅਮਨਜੋਤ ਜੀ ਜਨਰਲ ਸੈਕਟਰੀ ਬਣੇ ਆ।
ਅਮਨਜੋਤ ਜੀ ਜਨਰਲ ਸੈਕਟਰੀ।
ਮੁਬਾਰਕਬਾਦ ਦਿੰਦਾ ਮੈਂ ਉਹਨਾਂ ਨੂੰ ਅਤੇ ਬਹੁਤ ਵਧੀਆ, ਮਤਲਬ ਲੋਕਾਂ ਨੂੰ ਆਪਣਾ ਇੱਕ ਨੁਮਾਇੰਦਾ ਚੁਣਨ ਦਾ ਖੁੱਲ੍ਹ ਸੀ, ਕਿਉਂਕਿ ਇਹ ਖੁੱਲ੍ਹ ਪਹਿਲੀ ਵਾਰ ਦੇਖੀ ਹੈ ਅਤੇ ਲੋਕਾਂ ਨੇ ਆਪਣਾ ਨੁਮਾਇੰਦਾ ਚੁਣਿਆ ਅਤੇ ਅਸੀਂ ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਹਾਂ ਵੀ ਇਸ ਕਾਲਜ ਨੂੰ ਉਚਾਈਆਂ 'ਤੇ ਲੈ ਕੇ ਜਾਈਏ।
News eighty-nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।